ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਬਾਈ ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ,
ਸਤਿ ਸ਼੍ਰੀ ਅਕਾਲ ਜੀ। ਨਾਮ ਪ੍ਰਦੀਪ ਸਿੰਘ ਬਾਈ, ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ, ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਛਪੰਜਾ।
ਮੋਬਾਈਲ ਨੰਬਰ ਜੀ। ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਆਪਾਂ ਬੈਠ ਦੇਖੀਏ ਨਾ, ਤਾਜੀ ਸੂਈ,
ਇਹ ਬਾਈ ਜਮਾ ਤਾਜ਼ੀਆਂ ਸੂਈਆਂ ਨੇ ਸਵੇਰੇ ਤਿੰਨ ਵਜੇ, ਜੇਰ ਜੂ ਰੋਕੇ ਆ।
ਠੀਕ ਹੈ, ਇਕੱਠੀਆਂ ਸੂਈਆਂ ਜੋੜਾ ਹਨਾ, ਠੀਕ ਹੈ।
ਹਾਂ, ਇਹਦੇ ਮਗਰ ਵੱਛੀ ਆ ਬਾਈ, ਬਹੁਤ ਟੌਪ ਦੀ ਵੱਛੀ ਦਿੱਤੀ ਆ ਨੇ ਕਰਮ ਵਾਲੀ ਨੇ। ਜੇਰ ਜੂ, ਹਾਂ, ਥਣ ਥਣ ਲੱਗਾ ਮੋਟਾ ਵਧੀਆ ਚਵਾਈ ਵਾਲਾ।
ਤੇ ਜੇਰ ਚ ਆਪਾਂ ਜਮਾ ਡਾਨਾ ਹੱਥੀ ਦਵਾਈ ਵਾਲਾ ਥਾਣ ਲੱਗਿਆ ਜਮਾ,
ਹਾਂ, ਜਿਆਦੇ ਤਾਂ ਆਪਾਂ ਕਹਿੰਦੇ ਨਹੀਂ ਲੋਕਾਂ ਵਾਂਗੂ ਤੀਹ ਕਿਲੋ ਦੁੱਧ, ਪੱਚੀ ਕਿਲੋ ਦੁੱਧ ਜਮਾ ਨਾਰਮਲ ਕੱਢੀ ਜਾਣਗੀਆਂ।
ਠੀਕ ਹੈ,
ਰੇਟ ਜਮਾ ਹੋਣਗੇ ਲੈਣ ਦੇਣ ਵਾਲੇ। ਉਹ ਬੈੜਾ ਆਪਣੇ ਕੋਲੇ ਖੜੀਆਂ ਨੇ ਵੀਹ ਗਾਈਆਂ ਸਾਰੀਆਂ ਵੀ ਚਲੋ ਚੱਲ ਸਪੈਸ਼ਲ ਜੀ।
ਠੀਕ ਹੈ। ਬਾਕੀ ਚੱਲ ਕੱਚੀਆਂ ਖੜੀਆਂ ਹਨਾ,
ਹਾਂ ਹਾਂ, ਸਪੈਸ਼ਲ ਜੀ, ਚੱਲ ਦੋ ਕੁ ਜਾਨਵਰਾਂ ਦੀ ਦਿਖਾ ਦਿੰਨੇ ਆ।
ਠੀਕ ਹੈ।
ਥਣ ਚੱਡੇ ਦੀ ਬਹੁਤ ਸਾਫ਼ ਵਹਿੜਾ।
ਕਹਿੰਦਾ ਆਪਾਂ ਪੱਚੀ ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਜੇ, ਤੇ ਕਹਿਣ ਨੂੰ ਹਵਾ ਨੂੰ,
ਹਾਂ, ਜੇ ਜੇ ਕਿਸੇ ਨੇ ਜੇ ਕਿਸੇ ਨੇ ਜੋਟਾ ਹੀ ਖਰੀਦਣਾਗਾ ਤਾਂ ਇਹ ਮੰਨ ਲਾ ਵੀ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਦੇ ਵਿੱਚ ਜੋੜਾ ਦੇ ਦਾਂ,
ਠੀਕ ਹੈ, ਜੋੜਾ ਦੇ ਦੇਗਾ। ਵੀ ਉਹ ਨਹੀਂ ਗੱਲ ਵੀ ਆਪਾਂ ਕਹਿ ਦਈਏ ਵੀ ਇਹ ਤੀਹ ਦੇ ਦੂ, ਪੈਂਤੀ ਦੇ ਦੂ,
ਪਹੁੰਚ ਵੀ ਕਰ ਦਿਆਂਗੇ ਵੀਰ। ਨੋ ਨੋ ਨੋ, ਉਹ ਗੱਲ ਤਾਂ ਆਪਾਂ ਕਦੇ ਵੀ ਨਹੀਂ ਕਹਿੰਦੇ, ਚਾਹੇ ਚਾਲੀ ਕਿਲੋ ਵਾਲੀ ਗਾਂ ਹੋਵੇ,
ਕਿਉਂਕਿ ਆਪਾਂ ਮੰਨ ਕੇ ਰੋਜ਼ ਪਸ਼ੂ ਵੇਚਣਾ ਹਨਾ,
ਰੋਜ਼ ਵੇਚਣਾ। ਤੇ ਬਾਕੀ ਕੱਲੀ ਵੈੜ ਕਿਸੇ ਨੇ ਲੈਣੀ ਹੋਈ ਤਾਂ ਇੱਕ ਲੱਖ ਦਸ ਹਜ਼ਾਰ ਦੀ ਦੇ ਦੇ,
ਠੀਕ ਹੈ। ਆਹ ਜੋੜਾ ਆਪਾਂ ਇੱਕ ਪਚਾਨਵੇਂ ਦੇ ਦਾਂਗੇ,
ਇੱਕ ਵਜੇ ਪਹੁੰਚ ਕਰ ਦਾਂਗੇ ਦੋ ਸੌ ਕਿਲੋਮੀਟਰ ਤੱਕ।
ਠੀਕ ਹੈ, ਵਿੱਚ ਹੀ ਪਹੁੰਚ ਕਰ ਦੇਗਾ।
ਹਾਂ, ਥਣ ਦੋਨਾਂ ਦੇ ਲੱਗੇ ਗੁੱਲੇ ਵਾਲੇ।
ਇਹਦੇ ਮਗਰ ਬੱਚਾ ਆ ਗਿਆ ਨਾ, ਠੀਕ ਹੈ,
ਇਹਨੇ ਇਹਨੇ ਬੱਚੇ ਨੂੰ ਜਨਮ ਦਿੱਤਾ। ਥਣ ਚੱਡੇ ਦੀ ਇਹ ਵੀ ਪੂਰੀ ਸਾਫ਼ ਆ। ਦੁੱਧ ਪੱਚੀ ਪੱਚੀ ਕਿਲੋ ਦੁੱਧ ਮੰਨ ਕੇ ਜਿਹੜਾ ਵੀਰ ਮਰਜ਼ੀ ਲੈ ਲੇ। ਕੱਲੀ ਲੈਣੀ ਹੈ ਕਿਸੇ ਨੇ ਨੱਬੇ ਹਜ਼ਾਰ ਰੁਪਏ ਦੀ ਦੀ ਪਹੁੰਚ ਦੇ ਦਾਂਗੇ।
ਇਹਦੀ ਇਕੱਲੇ ਦੀ, ਠੀਕ ਹੈ।
ਹਾਂ
ਹੁਣ ਮੰਨ ਕੇ ਚੱਲ ਪਸ਼ੂ ਸੂ ਕੇ ਹਟੇ ਵਾਲੇ ਪਾਣੀ ਪੂਣੀ ਪਿਆਇਆ ਗਿਆ,
ਜਾਂ ਹਾਂ, ਤਾਜ਼ੀਆਂ ਬਾਈ ਹਲੇ ਸੂਈਆਂ ਨੇ ਹਲੇ, ਅੱਜ ਇੱਕ ਮੌਸਮ ਤੈਨੂੰ ਪਤਾ ਝੜੀ ਲੱਗੀ ਪਿਆ ਹਨਾ।
ਪੱਚੀ ਪੱਚੀ ਕਿਲੋ ਦੁੱਧ ਦੀ ਐਵਰੇਜ,
ਪੰਜਾਹ ਕਿਲੋ ਦੁੱਧ ਦੇ ਦੇਣਗੀਆਂ। ਰੇਟ ਜਿੱਥੇ ਮਰਜ਼ੀ ਕੋਈ ਟਰਾਈ ਕਰ ਲੇ, ਮੰਨ ਕੇ ਜੋੜਾ ਕਿਤੋਂ ਨਹੀਂ ਮਿਲਦਾ ਇੰਨੇ ਜਿਹੜੇ ਭਾਅ ਆਪਾਂ ਕਹਿਤਾ।
ਠੀਕ ਹੈ।
ਦੋ ਸੌ ਕਿਲੋਮੀਟਰ ਤੱਕ ਪਹੁੰਚ ਵੀ ਕਹਤਾ, ਜੇ ਕੋਈ ਵੇਚਣ ਵਾਲਾ ਬੰਦਾ ਵੀ ਲੈ ਗਿਆ ਉਹ ਵੀ ਪੰਜ ਪੰਜ ਦਸ ਦਸ ਹਜ਼ਾਰ ਦੀ ਕਮਾਈ ਕਰ ਲੂ ਇਹਨਾਂ ਚੋਂ।
ਮਤਲਬ ਦਿਹਾੜੀ ਵਿੱਚ ਇਹਨਾਂ ਦੀ ਹੈਗੀ ਆ ਹਨਾ,
ਕਿਉਂ ਆਪਾਂ ਨੂੰ ਇਹ ਹੁੰਦਾਗਾ ਵੀ ਚਲੋ ਜਾਨਵਰ ਲੈਤਾ ਤੇ ਵੇਚਤਾ।
ਠੀਕ ਹੈ।
ਥਣ ਚੱਡੇ ਵਾਲੀਆਂ ਗਾਵਾਂ ਨੇ, ਦੁੱਧ ਨਾਰਮਲ,
ਫਿਰ ਕੱਦ ਕਾਠ ਵਗੈਰਾ ਦੇਖੋ ਤੇ ਤੋਰਾ ਤਾਰਾ ਦੇਖੋ ਬੈਠਦਾ, ਸੋਹਣਾ ਸਾਫ ਸੁਥਰਾ ਗੁੱਲੇ ਵਾਲਾ ਥਾਣਾ,
ਵਜਨ ਬਹੁਤ ਆ ਬਾਈ। ਦੂਰੇ ਐ ਉੱਪਰੋਂ ਦੇਖ ਲੈ ਕਿੰਨੀ ਚਮਕ ਦਮਕ ਵਾਲੀ ਵਹਿੜ ਆ, ਮਜ਼ਬੂਤੀ ਵਾਲੀਆਂ ਗਾਵਾਂ ਨੇ।
ਠੀਕ ਹੈ। ਬੱਚੇ ਨੂੰ ਭਾਈ ਦੀ, ਠੀਕ ਹੈ, ਸੋਹਣੇ ਸਾਫ ਸੁਥਰੇ ਥਣ ਦੀ।
ਹੌਲੀ ਪੁੱਤ, ਤਿਲਕਣਾ ਜਾਵੇ, ਹੌਲੀ ਹੌਲੀ।
ਦੋ ਬਹਿਣਾ ਜੇ ਆਪਾਂ ਤੁਹਾਨੂੰ ਡਿਟੇਲ ਲੈ ਕੇ ਦੇਤੀ ਤੇ ਸੂਈਆਂ ਸਵਾਈਆਂ ਧਾਰਾਂ ਧੂਰਾਂ ਚੋਣ ਚਵਾ ਦੀ ਇੱਕ ਨੰਬਰ, ਰੇਟ ਵੀ ਵੀਡੀਓ ਦੇ ਵਿੱਚ ਹੀ ਕਰਤਾ। ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਸੌ ਪੰਜਾਹ, ਪਿੰਡ ਲੋਹਾ ਖੇੜਾ। ਬਾਕੀ ਵੀਰ ਕੋਲ ਕੱਚਾ ਬਹਿੜਾ ਵੀ ਖੜੀਆਂ, ਜਦ ਮਰਜ਼ੀ ਆਓ ਇੱਥੇ ਪਸ਼ੂ ਹਾਜ਼ਰ ਹੁੰਦੇ ਆ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।